ਕੱਟ ਦੀ ਉਹ।
ਤੁਹਾਡੇ
ਮਾਲ ਮੁਕੱਦਮਾ ਨਾ ਘਟਾ
ਸਾਡੇ ਵੱਲ ਨਹੀਂ ਹੋਈ ਐਨ ਜਾਂਦੀ, ਇਹ ਵਾਲੀ ਨਹੀਂ ਸਾਡੇ ਵੱਲ।
ਇਹ ਦੋ ਦੋ
ਸਾਡੇ ਵੱਲ ਆ ਜਾਂਦੀ।
ਠੀਕ ਹੈ।
ਇਹ ਬਾਹਰ ਕੱਢ ਕੇ ਵਿੱਚੇ ਰੱਖ ਕੇ। ਇਹ ਉਹਦਾ ਸਟੈਂਡ ਹੁੰਦਾ ਹੈ। ਠੀਕ ਹੈ ਜੀ, ਆ ਛੇ ਦੂਜੀਆਂ ਨੇ ਆਰਸੀ ਦੀਆਂ, ਦੋ ਸਟੱਡੀ ਦੀਆਂ, ਠੀਕ ਹੈ ਠੀਕ ਹੈ, ਚਲੋ।
ਧੰਨਵਾਦ।
ਜੀ ਮੈਂ ਮੇਰਾ ਨਾਂ ਜੀ ਐਸ ਮੇਜਰ ਸਿੰਘ, ਥਾਣਾ ਮਜੀਠਾ ਤੈਨਾਤ ਹਾਂ ਜੀ। ਅੱਜ ਮੈਂ ਥਾਣੇ ਹਾਜ਼ਰ ਸੀਗਾ ਤੇ ਐਕਸਾਈਜ਼ ਇੰਸਪੈਕਟਰ ਸ਼੍ਰੀ ਧਵਨ ਤਨਵਿੰਦਰ ਪਾਸ ਸ਼ਰਮਾ ਜੀ ਸਮੇਤ ਪਾ ਪੁਲਿਸ ਪਾਰਟੀ ਆਪਣੇ ਸਟਾਫ ਦੇ ਥਾਣੇ ਹਾਜ਼ਰ ਆਏ ਆ। ਇਹਨਾਂ ਇੱਕ ਗੱਡੀ ਦਿੱਲੀ ਨੰਬਰ ਆ, ਅਹ ਗੱਡੀ ਨੰਬਰ D L ਸੱਤ C F ਅਠਾਸੀ ਛੱਬੀ। ਇਹਦੇ ਵਿੱਚੋਂ ਉਹਨਾਂ ਨੇ ਛੇ ਪੇਟੀਆਂ ਆਰਸੀ ਦੀਆਂ ਰਿਕਵਰ ਕੀਤੀਆਂ ਤੇ ਦੋ ਪੇਟੀਆਂ ਸਟਰਲਿੰਗ B ਸੱਤ, ਅੱਠ ਪੇਟੀਆਂ ਟੋਟਲ ਇਹਨਾਂ ਰਿਕਵਰ ਕੀਤੀਆਂ।
ਸਰ, ਦੇਸੀ ਸ਼ਰਾਬ ਵੀ ਕੋਈ ਬਰਾਮਦ ਹੋਈ ਹੈ?
ਨਹੀਂ ਜੀ।
ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ?
ਨਹੀਂ, ਗੱਡੀ ਆ, ਗੱਡੀ ਦੇ
ਕੌਣ ਜੀ ਮੁਜਰਮ, ਕੀ ਨਾਂ ਜੀ ਇਹਨਾਂ ਦੇ, ਕਿੱਥੋਂ ਦੇ ਰਹਿਣ ਵਾਲੇ?
ਇਹ ਦੋਸ਼ੀ ਹੈਗਾ ਜੀ ਗੌਰਵ ਚੌਹਾਨ, ਪੁੱਤਰ ਦਲਜੀਤ ਸਿੰਘ, ਵਾਸੀ ਵਾਰਡ ਨੰਬਰ ਚਾਰ, ਖਾਸਾ ਪੱਤੀ, ਮਜੀਠਾ।
ਕਾਰੋਬਾਰ ਇਹੋ ਕਰਦੇ ਜੀ?
ਨਹੀਂ, ਅੱਗੇ ਅਜੇ ਪੁੱਛਗਿੱਛ ਕਰਾਂਗੇ ਆਪਾਂ।
ਇਹਨਾਂ ਦੇ ਨਾਲ ਤਾਂ ਪਹਿਲਾਂ ਕੋਈ ਐਫ I R ਹੈਗੀ?
ਨਹੀਂ, ਉਹ ਦੇਖੀ ਨਹੀਂ ਅਜੇ, ਅਜੇ ਤੇ ਆਈ ਹੈ ਜੀ, ਚੈੱਕ ਕਰਨ ਦੇ ਆਪਾਂ ਤਾਂ। ਬਾਕੀ ਇਸ ਵਾਰ ਜੀ ਮੁਕੱਦਮਾ ਨੰਬਰ ਇੱਕ ਸੌ ਤੇਰਾਂ ਦਰਜ ਕੀਤਾ ਜਾ ਰਿਹਾ ਜੀ।
ਕੋਈ ਸਰ ਤੁਹਾਨੂੰ ਪੋਲੀਟੀਕਲ ਦਾ ਪ੍ਰੈਸ਼ਰ ਵੀ ਪਿਆ?
ਨਾ ਜੀ।
ਨਹੀਂ, ਇੰਨੀ ਦੇਰੀ ਕਿਉਂ ਕੀਤੀ ਗਈ?
ਨਾ ਜੀ, ਦੇਰੀ ਕੋਈ ਨਹੀਂ।
ਹਾਂਜੀ ਭਾਈ, ਜਿਹੜੀ ਅੱਜ
ਸਭ ਤੋਂ ਪਹਿਲਾਂ ਨਾਮ ਤੇ ਉਹਦਾ ਦੱਸ ਦਿਓ।
ਮੈਂ ਜੀ ਬਲਵਿੰਦਰ ਸਿੰਘ ਬੱਲੀ, ਆਪਣਾ ਜੀ Cheers Wine manage by Rimple group group circle Majitha. ਅਸੀਂ ਜੀ ਕਾਫੀ ਦਿਨ ਤੋਂ ਇੱਕ ਗੌਰਵ ਨਾਂ ਦਾ ਲੜਕਾ ਜੀ, ਜੋ ਇੱਥੇ ਮਜੀਠੇ ਦੇ ਵਿੱਚ ਹਾਤੇ ਵਾਲਿਆਂ ਨੂੰ ਜਾਂ ਹੋਰ ਮਤਲਬ ਸਪਲਾਇਰਾਂ ਨੂੰ ਸ਼ਰਾਬ ਸਪਲਾਈ ਕਰ ਰਿਹਾ ਸੀ, ਸਾਨੂੰ ਕਾਫੀ ਦਿਨ ਤੋਂ ਉਹਦੀ ਮੁਖਬਰੀ ਸੀ ਤੇ ਅੱਜ ਵੀ ਸਾਨੂੰ ਉਹਦੀ ਕੋਈ ਮੁਖਬਰੀ ਸੀ ਵੀ ਉਹ ਮਜੀਠੇ ਵਿੱਚ ਕਿਸੇ ਨੂੰ ਸ਼ਰਾਬ ਦੀ ਸਪਲਾਈ ਦੇਣ ਆ ਰਿਹਾ ਵਾ। ਤੇ ਅਸੀਂ ਫਿਰ ਰਿਲੇਟਡ ਲਾਗੇ ਥਾਣਾ ਜੀ ਸਾਡੇ ਮਜੀਠਾ ਜੀ, ਅਸੀਂ ਉਹਨਾਂ ਨਾਲ ਸੰਪਰਕ ਕੀਤਾ, ਆਪਣੇ ਐਕਸਾਈਜ਼ ਟੀਮ ਨਾਲ ਸੰਪਰਕ ਕੀਤਾ, ਆਪਣੇ ਇੰਸਪੈਕਟਰ ਧਰਮਿੰਦਰ ਸ਼ਰਮਾ ਜੀ ਨਾਲ ਸੰਪਰਕ ਕਰਕੇ ਤੇ ਸਵੇਰੇ ਉਹਦਾ ਟਰੈਪ ਲਾਇਆ ਜੀ, ਨਾਲ ਥਾਣਾ ਮਜੀਠਾ ਦੀ ਪੁਲਿਸ ਨੇ ਤੇ ਨਾਲ ਐਕਸਾਈਜ਼ ਵਿਭਾਗ ਦੀ ਟੀਮ ਨੇ, ਤੇ ਉਹਨੂੰ ਅਸੀਂ ਜੀ ਅੱਜ ਅੱਠ ਪੇਟੀਆਂ ਸਮੇਤ ਮਤਲਬ ਵੀ ਫੜ ਲਿਆ ਜੀ।
ਕੀ ਲੱਗਦਾ ਕਿ ਮਜੀਠੇ ਹਲਕੇ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਕਾਰੋਬਾਰੀ ਹੋਣਗੇ?
ਹਾਂਜੀ ਹਾਂਜੀ ਕਾਫੀ ਜਾਣੇ ਜੀ ਅਹ ਮਜੀਠੇ ਦੇ ਵਿੱਚ ਅੰਗਰੇਜ਼ੀ ਸ਼ਰਾਬ ਦਾ ਮਤਲਬ ਕਾਰੋਬਾਰ, ਨਜਾਇਜ਼ ਕਾਰੋਬਾਰ ਕਰ ਰਹੇ ਆ, ਜਿਹੜੇ ਸਾਡੇ ਮਤਲਬ ਵੀ ਰੈਵਨਿਊ ਨੂੰ ਕਾਫੀ ਨੁਕਸਾਨ ਪਹੁੰਚਾ ਰਹੇ ਆ ਮਜੀਠੇ ਵਿੱਚ ਵੀ ਤੇ ਨਾਲ ਮਜੀਠੇ ਦੇ ਨਾਲ ਰਿਲੇਟਡ ਦੋ ਚਾਰ ਪਿੰਡ, ਉੱਥੋਂ ਦੇ ਵੀ ਲੋਕ ਕਰ ਰਹੇ ਆ। ਬਾਕੀ ਜਦੋਂ ਵੀ ਉਹਨਾਂ ਦੀ ਵੀ ਸਾਨੂੰ ਕੋਈ ਮੁਖਬਰੀ ਆਊਗੀ, ਅਸੀਂ ਰਿਲੇਟਡ ਥਾਣੇ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਵੀ ਜ਼ਰੂਰ ਛੇਤੀ ਤੋਂ ਛੇਤੀ ਫੜਾਂਗੇ ਜੀ।
ਇਸ ਮਾਮਲੇ 'ਚ ਕੋਈ ਗ੍ਰਿਫਤਾਰੀ?
ਹਾਂਜੀ।
ਗ੍ਰਿਫ- ਗ੍ਰਿਫਤਾਰੀ ਕੋਈ?
ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ?
ਹਾਂਜੀ, ਇੱਕ ਗ੍ਰਿਫਤਾਰ ਉਹ ਜੀ ਜਿਹੜਾ ਜਿਹਦੀ ਸਾਨੂੰ ਮੁਖਬਰੀ ਸੀ, ਗੌਰਵ ਨਾਂ ਦਾ ਲੜਕਾ ਵਾ, ਉਹਨੂੰ ਆਪਾਂ ਜੀ ਅਹ ਸਾਡੀ ਅਹ ਥਾਣੇ ਦੀ ਟੀਮ ਨੇ ਤੇ ਦੂਜਾ ਜੀ ਐਕਸਾਈਜ਼ ਵਿਭਾਗ ਦੀ ਟੀਮ ਨੇ ਉਹਨੂੰ ਫੜ ਕੇ ਤੇ ਗ੍ਰਿਫਤਾਰ ਕੀਤਾ ਵਾ ਜੀ।
ਜਿਸ ਹਿਸਾਬ ਨਾਲ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਕ- ਕਦੀ ਨਾ ਕਦੀ ਕਿਤੇ ਪੋਲੀਟੀਕਲ ਪ੍ਰੈਸ਼ਰ ਪੈਂਦਾ?
ਨਹੀਂ ਨਹੀਂ ਜੀ, ਕਿਉਂਕਿ ਤੁਹਾਨੂੰ ਪਤਾ ਹੀ ਆ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਇਹਦੇ ਵਿੱਚ ਕੋਈ ਵੀ ਪੋਲੀਟੀਕਲ ਪ੍ਰੈਸ਼ਰ ਨਹੀਂ ਹੈਗਾ ਜੀ ਸਾਡੇ ਉੱਤੇ, ਕੋਈ ਗੱਲ ਨਹੀਂ। ਉਹ ਕਹਿੰਦੇ ਤੁਸੀਂ ਆਪਣਾ ਕੰਮ ਕਰੋ ਜੀ, ਕੋਈ ਗੱਲ ਨਹੀਂ।
ਕਿੰਨੇ ਦੇਰ ਤੋਂ, ਕਾਫੀ ਦੇਰ ਤੋਂ ਕੰਮ ਕਰ ਰਿਹਾ ਸੀ ਜੀ ਗੌਰਵ?
ਸਾਹਿਬ, ਕੀ ਲੱਗਦਾ ਜੀ ਕੋਈ
ਹਾਂਜੀ, ਇਹ ਕਾਫੀ ਦੇਰ ਤੋਂ ਕਰ ਰਿਹਾ ਜੀ ਕੰਮ ਤੇ, ਪਰ ਇਹਦੇ ਵਿੱਚ ਸਾਨੂੰ ਅੱਜ ਮਤਲਬ ਸਫਲਤਾ ਅੱਜ ਹਾਸਲ ਹੋਈ ਹੈ।
ਕੀ ਲੱਗਦਾ ਜੀ, ਹਲਕੇ 'ਚ ਕੋਈ ਦੂਜੀ ਦੇਸੀ ਦਾਰੂ ਵਿਕਦੀ ਪਈ ਹੈ?
ਹਾਂਜੀ ਹਾਂਜੀ ਦੇਸੀ ਤੇ ਜੀ ਤੁਹਾਨੂੰ ਪਤਾ ਹੀ ਆ, ਥੋੜੀ ਦੇਰ ਪਹਿਲਾਂ ਇੱਥੇ ਜੋ ਵੀ ਐਕਸੀਡੈਂਟ ਹੋਇਆ ਵਾ, ਮਤਲਬ ਕਾਫੀ ਮੌਤਾਂ ਹੋਈਆਂ ਸੀ, ਤੇ ਉਹ ਹੁਣ ਕ- ਪਹਿਲਾਂ ਤਾਂ ਕਾਫੀ ਦੇਰ ਅਹ, ਜਿਹੜੀ ਦੇਸੀ ਦਾਰੂ ਬੰਦ ਰਹੀ ਜੀ, ਹੁਣ ਹੌਲੀ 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 ਫੇਰ ਲੋਕ ਮਤਲਬ ਕਿ ਉਹਦੇ ਵੱਲ ਨੂੰ ਰੁਝਾਨ ਕਰ ਰਹੇ, ਫੇਰ ਵੇਚਣਾ ਸ਼ੁਰੂ ਕਰ ਰਹੇ ਆ। ਪਰ ਫਿਰ ਵੀ ਅਸੀਂ ਆਪਣੀ ਐਕਸਾਈਜ਼ ਵਿਭਾਗ ਦੀ ਟੀਮ ਨਾਲ ਰਿਲੇਟਡ ਥਾਣਿਆਂ ਨਾਲ ਰਲ ਕੇ ਉਹਨਾਂ ਤੇ ਰੇਡ ਕਰ ਰਹੇ ਆ ਤੇ ਉਹਨਾਂ ਨੂੰ ਅਹ, ਫੜ ਰਹੇ ਆ ਜੀ।
ਜਿਹੜੀਆਂ ਰੇਡਾਂ ਆ ਐਕਸਾਈਜ਼ ਵਿਭਾਗ ਵੱਲੋਂ ਇਸ ਤਰ੍ਹਾਂ ਹੀ ਜਾਰੀ ਰਹਿਣਗੀਆਂ ਜੀ?
ਬਿਲਕੁਲ ਜੀ, ਜਾਰੀ ਰਹੀਆਂ ਵੀ ਆ ਤੇ ਜਾਰੀ ਰਹਿਣਗੀਆਂ ਜੀ, ਅੱਗਿਓਂ ਵੀ ਤੇ ਪਹਿਲੋਂ ਵੀ ਸੀ ਤੇ ਹੁਣ ਵੀ ਰਹਿਣਗੀਆਂ ਜੀ।
ਠੀਕ ਹੈ ਸਰ, thank.